ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਬਲੌਗ ਦੇ ਵਿੱਚ ਸਵਾਗਤ ਹੈ। ਤੇ ਸਵੇਰ ਦੇ ਵੱਜ ਗਏ 6 ਤੇ ਆਪਾਂ ਬਲੌਗ ਦੀ ਸ਼ੁਰੂਆਤ ਚਾਹ ਤੋਂ ਕਰਦੇ ਹਾਂ। ਦੋ ਵਾਰੀ ਚਾਹ ਪਹਿਲਾਂ ਪੀ ਲਈ ਤੇ ਹੁਣ ਤੀਜੀ ਵਾਰ ਦੀ ਤਿਆਰੀ ਆ। ਤੇ ਇਦੋਂ ਬਾਅਦ ਚੋਂ ਆਪਾਂ ਕੱਢਣ ਲੱਗਦੇ ਆ ਧਾਰਾਂ। ਪਹਿਲਾਂ ਪੀ ਲਈਏ ਚਾਹ। ਤੇ ਮੀਂਹ ਨੇ ਕਰਤਾ ਬਹੁਤ ਬੁਰਾ ਹਾਲ, ਰਾਤ ਮੀਂਹ ਬਹੁਤ ਪਿਆ ਗਾ। ਤੇ ਤੁਹਾਨੂੰ ਮੈਂ ਜਾ ਕੇ ਵਿਖਾਉਣਾ, ਬੜਾ ਬੁਰਾ ਹਾਲ ਕਰਤਾ ਇੱਧਰ। ਕੱਚਾ ਥਾਂ ਨਾ ਆਪਣਾ ਇੱਧਰ ਪਸ਼ੂਆਂ ਵਾਲਾ। ਤੇ ਆਹ ਵੇਖੋ, ਦੇਖੋ ਕੀ ਹਾਲ ਕਰਤਾ ਮੀਂਹ ਨੇ। ਵਿਚਾਰੀਆਂ ਰਾਤ ਮੱਛਰ ਨੇ ਖਾ ਲਈਆਂ ਹੋਣਾ। ਇਹਦਾ ਗਾਵਾਂ ਤਾਂ ਆਪਾਂ ਪੱਕੇ ਥਾਂ ਤੇ ਬੰਨੀਆਂ ਹੋਈਆਂ ਆਪਣੀਆਂ। ਤੇ ਮੀਂਹ ਜਦੋਂ ਪੈ ਜਾਂਦਾ ਨਾ, ਬਹੁਤ ਬੁਰਾ ਹਾਲ ਕਰ ਦਿੰਦਾ। ਰਾਤ ਕੁਦਰਤੀ 3 ਕੁ ਵਜੇ ਮੇਰੀ ਅੱਖ ਖੁੱਲ੍ਹ ਗਈ ਤੇ ਮੈਂ ਪਸ਼ੂ ਬੰਨ੍ਹੇ ਜਦੋਂ ਇੱਧਰ ਸਾਈਡ ਤੇ, ਤਾਂ ਸਾਡੀ ਆ ਰਾਣੀ ਸੁੰਦਰਾ ਖੁੱਲ੍ਹੀ ਫਿਰੇ। ਇਹਨੇ ਕੀ ਕਰਿਆ, ਸਾਰੇ ਸਾਰੇ ਪੱਠਿਆਂ ਦਾ ਗਾਹ ਗੂਹ ਪਾਤਾ ਇਹਨੇ। ਹਾਂ, ਪਿਆਉਣਾ ਬਹੁਤ ਦੁੱਧ, ਦੁੱਧ ਸੋਨੂੰ ਵੀ ਪਿਆਉਣਾ ਪਿਆਉਣਾ। ਤੇ ਆਹ ਦੇ ਆਪਣੀ ਗਾਂ ਦਾ ਹੁਣ ਪੂਰਾ ਬੰਨ੍ਹ ਖੁੱਲ੍ਹ ਚੁੱਕਿਆ ਤੇ ਹੁਣ ਪੂਰੀ ਫਿਲਹਾਲ ਸਹੀ ਆ, ਬਾਕੀ ਪਰਮਾਤਮਾ ਦੀ ਕਿਰਪਾ ਨਾਲ ਚੱਲ ਹੋ ਜੂਗੀ। ਤੇ ਗੱਭਣ ਸੀ, ਮੈਨੂੰ ਤਾਂ ਬਹੁਤ ਡਰ ਸੀ ਵੀ ਗਾਂ ਬੱਚਾ ਬੁੱਚਾ ਨਾ ਸਿੱਟ ਜੇ ਕਿਤੇ। ਚੱਲ ਪਰਮਾਤਮਾ ਦੀ ਕਿਰਪਾ ਰਹੀ ਤਾਂ ਬਹੁਤ ਵਧੀਆ ਮੰਨ ਕੇ ਚੱਲ ਵੀ ਟਰੀਟਮੈਂਟ ਇਹਦਾ ਹੋ ਗਿਆ। ਤੇ ਉਹ ਤੁਹਾਨੂੰ ਟਰੀਟਮੈਂਟ ਦੱਸ ਹੀ ਦਿੱਤਾ ਸੀਗਾ ਵੀ ਕਿਵੇਂ ਇਹਦਾ ਬੰਨ੍ਹ ਖੋਲ੍ਹਿਆ। ਇੱਕ ਪਤਾ ਕੀ ਗੱਲ ਆ, ਜਦੋਂ ਨਵੀਂ ਤੂੜੀ ਆਉਂਦੀ ਆ, ਪਸ਼ੂ ਖਾਂਦੇ ਬਾਹਲੀ ਆ ਤੂੜੀ। ਤੇ ਉਹ 2 ਦਿਨ ਇੱਥੇ ਪਾਪਾ ਤੂੜੀ ਪਾਉਂਦਾ ਰਿਹਾ ਤੇ ਇਹ ਤੂੜੀ ਖਾ ਬਾਹਲੀ ਗਈ ਇਹ, ਤੇ ਉਹਦਾ ਕਰਕੇ ਇਹ ਚੱਕਰ ਪੈ ਗਿਆ। ਤੇ ਵੀ ਚੱਲ ਪਰਮਾਤਮਾ ਦੀ ਕਿਰਪਾ ਨਾਲ ਚੱਲ ਜਿਹੜਾ ਕੁਛ ਹੋਣਾ ਹੁੰਦਾ ਤੇ ਸਹੀ ਹੋ ਗਈ। ਆਹ ਵੇਖੋ, ਸਾਰਾ ਗੋਹਾ ਗੋਹਾ ਖੁੱਲ ਰਿਹਾ, ਖਿਲ ਰਿਹਾ ਪਿਆ ਗਾ। ਦੇਖੋ ਕੀ ਹਾਲ ਹੋਇਆ ਪਿਆ। ਤੇ ਬਸ ਧਾਰਾਂ ਕੱਢਣ ਲੱਗਦੇ ਸੀ ਤੇ ਬਸ ਦੂਆ ਚੋਂ ਧਾਰਾਂ ਕੱਢਦੇ, ਇਹਨਾਂ ਨੂੰ ਪਾ ਤੇ ਪੱਠੇ ਤੇ ਖਾਈ ਜਾਂਦੇ। ਹਾਂ ਚੁਟਕੀ, ਹਾਂ ਹਾਂ ਪੁੱਤ, ਹਾਂ ਹਾਂ ਹਾਂ। ਤੇ ਚਾਹ ਪੀ ਕੇ ਬਸ ਧਾਰਾਂ ਕੱਢਣ ਲੱਗਦੇ ਸੀ। ਹਾਂ, ਇੱਧਰ ਆ। ਧਾਰਾਂ ਕੱਢਣ ਲੱਗਦੇ ਸੀ। ਆ ਬੈਠੇ ਆਪਣੇ ਰਖਵਾਲੇ, ਰਾਤ ਨੂੰ ਬਹੁਤ ਰਾਖੀ ਕਰਦੇ ਆ ਇਹ। ਕੱਲ੍ਹ ਪਰਸੋਂ ਇੱਥੇ ਆ ਬੂਟਿਆਂ ਕੋਲੇ ਇੱਕ ਉਹ ਦਮੂਹੀ ਜੀ ਦਾ ਬੱਚਾ ਆ ਗਿਆ। ਸਾਰੀ ਰਾਤ ਕੁੱਤੀ ਇੱਥੇ ਭੌਂਕੀ ਗਈ। ਅਸੀਂ ਆਖਿਆ ਵੀ ਇੱਥੇ ਕੀ ਹੈਗਾ ਜਿਹੜਾ ਭੌਂਕੀ ਜਾਂਦੀ ਹੈ? ਕੁਦਰਤੀ ਉਹ ਬੈਟਰੀ ਮਾਰੀ, ਇੱਥੇ ਦਮੂਹੀ ਦਾ ਬੱਚਾ ਬੈਠਾ ਸੀਗਾ। ਫਿਰ ਇਦੋਂ ਬਾਅਦ 'ਚ ਅਸੀਂ ਮਾਰ ਕੇ ਸਿੱਟਿਆ ਬਾਹਰ ਉਹ। ਇਹ ਇੰਨੀ ਰਖਵਾਲੀ ਕਰਦੇ ਆ ਦੋਨੇ ਰਾਤ ਨੂੰ, ਸਾਰੀ ਰਾਤ ਇਹ ਐਂ ਬਸ ਤੁਰੇ ਹੀ ਫਿਰਦੇ ਰਹਿੰਦੇ ਆ। ਆਹ ਤਾਂ ਖਾਸ ਕਰਕੇ ਨਹੀਂ ਟਿਕਦੀ ਜਿਹੜੀ ਛੋਟੀ ਆ।
ਤੇ ਦਿਨੇ ਇਹਨਾਂ ਨੇ ਹੁਣ ਸਾਰੀ ਦਿਹਾੜੀ ਸੁੱਤੇ ਰਹਿਣਾ, ਰਾਤ ਨੂੰ ਪੂਰਾ ਰਖਵਾਲੀ ਰੱਖਦੇ, ਐ ਨਹੀਂ ਵੀ ਕੋਈ ਅੰਦਰ ਵੜ ਜੂਗਾ ਆਪਣੇ, ਜਾਂ ਮੰਨ ਕੇ ਚੱਲ ਬਿੱਲੀ ਬੁੱਲੀ ਜਾਂ ਕੋਈ ਹੋਰ ਆ ਜੂਗਾ। ਤੇ ਚਲੋ ਆਪਾਂ ਸ਼ੁਰੂਆਤ ਕਰਦੇ ਹਾਂ ਹੁਣ ਚਾਹ ਤੋਂ। ਚਾਹ ਦਾ ਕੌਲਾ ਭਰਿਆ ਪਿਆ, ਇੱਧਰ ਆਪਣੇ ਦੂਜੇ ਮਹਿਮਾਨ ਪਏ ਆ ਸਾਰੇ। ਤੇ ਧਾਰਾਂ ਕੱਢਦੇ ਆ ਬਾਅਦ ਚੋਂ। ਆਪਾਂ ਅੰਦਰ ਚੱਲਦੇ ਹਾਂ, ਕੱਢਦੇ ਹਾਂ ਆਪਣੀ ਬੰਦੂਕ। ਚੱਲ ਵੀ ਬਾ, ਖੋਲ੍ਹ ਘੋੜੀ ਤੇ ਚੱਕ ਬੰਦੂਕ। ਆਪਾਂ ਕੱਢ ਲਈ ਮਸ਼ੀਨ, ਕੱਢਦੇ ਹਾਂ ਹੁਣ ਆਪਾਂ ਧਾਰਾਂ। ਤੇ ਮਸ਼ੀਨ ਕੱਢਤੀ ਤੇ ਬੋਰਡ ਲੈ ਕੇ ਆਉਣੇ ਆ ਚੱਕ ਕੇ, ਤੇ ਫਿਰ ਕੱਢਦੇ ਹਾਂ ਧਾਰਾਂ। ਉਹੀ ਟਾਈਮ, ਉਹੀ ਸਮਾਂ, ਧਾਰਾਂ ਦਾ। ਜਿਹੜੀ ਰੂਟੀਨ ਮੰਨ ਕੇ ਚੱਲ ਸੁਬਾਹ ਸ਼ਾਮ ਹੀ ਹੁੰਦੀ ਆ। ਤੇ ਇੱਧਰ ਵਸਾ ਲਈਏ ਆਪਾਂ ਪਹਿਲਾਂ ਬੋਰਡ, ਫਿਰ ਕੱਢਦੇ ਹਾਂ ਧਾਰਾਂ। ਓਏ ਹਾਂ, ਸੋਨੂੰ ਵੀ ਪਿਆਉਣਾ ਦੁੱਧ ਮੈਂ। ਹਾਂ ਪੁੱਤ। ਫਿੱਟ ਕਰ ਲਿਆ ਬੋਰਡ ਆਪਾਂ ਤੇ ਚੱਲਦੇ ਹਾਂ ਮਸ਼ੀਨ ਦੇ ਦੁਆਲੇ। ਹਾਂ ਵੀ ਤਿਆਰ ਬਰ ਤਿਆਰ ਆ, ਮੈਂ ਵੀ ਰੈਡੀ ਆ, ਓਕੇ ਆ। ਲਿਆਉਣਾ ਤੇਰਾ ਮੈਂ ਢੋਲ ਚੱਕ ਕੇ। ਆਪਾਂ ਢੋਲ ਟੰਗ ਲਈਏ। ਕਹਿੰਦੇ ਕਰ ਲਿਆ ਸੰਦ ਆਪਣਾ ਰੈਡੀ ਜੁਗਾੜ। ਚੱਲ ਵੀ ਮੰਮੀ, ਇਹ ਤਾਂ ਜੱਗ ਪਾਣੀ ਦਾ, ਜੱਗ ਪਿਆ ਪਾਣੀ ਦਾ। ਪਾਣੀ ਭਰ ਦਈਏ, ਫਿਰ ਆਪਾਂ ਕੱਢਦੇ ਹਾਂ ਧਾਰਾਂ। ਹਾਂ ਬਈ, ਤਿਆਰ ਹੋ? ਰੈਡੀ ਹੋ ਤਿਆਰ ਧਾਰਾਂ ਲਈ? ਬਸ ਆ ਗਿਆ ਮੈਂ ਸੰਦ ਸੰਘੇੜਾ ਚੱਕ ਕੇ ਆਪਦਾ, ਤੇ ਤਾਰ ਕਰ ਦਈਏ ਇੱਧਰ ਆਪਾਂ ਥੋੜ੍ਹੀ ਜਿਹੀ, ਤੇ ਮਸ਼ੀਨ ਲਾ ਲਈਏ ਸੈੱਟ ਕਰਕੇ।
ਇਹਨੂੰ ਕਰ ਲਈ ਸੈੱਟ, ਹੋ ਗਿਆ ਜੁਗਾੜ ਰੈਡੀ। ਕਰਤਾ ਜੁਗਾੜ ਰੈਡੀ, ਕੱਢਦੇ ਹਾਂ ਹੁਣ ਆਪਾਂ ਧਾਰਾਂ। ਅਗਲੀ ਰੂਟੀਨ ਤੁਹਾਨੂੰ ਫੇਰ ਦਿਖਾਉਣੇ ਆ। ਹਾਂ ਵੀ ਛਕੀ ਜਾਂਦੇ ਹੋ? ਤਿਆਰ ਆ? ਉਹ ਤਾਂ ਕਹਿੰਦੀ ਮੈਂ ਤਿਆਰ ਆ। ਤੂੰ ਬੋਲ, ਰੈਡੀ ਆ? ਆ ਚੱਲੀ ਜਾਂਦੀ ਆ ਮਸ਼ੀਨ ਆਪਣੀ, ਖੜੀ ਆ ਰਾਣੀ ਸੁੰਦਰਾ ਆਪਣੀ ਆਰਾਮਦਾਰੀ ਨਾਲ, ਕੋਈ ਦਿੱਕਤ ਨਹੀਂ ਇਹਨੂੰ ਵਿਚਾਰੀ ਨੂੰ, ਬਹੁਤ ਸਿਆਣੀ ਗਾਂ ਗੀ। ਤੇ ਇੱਧਰ ਆਪਣੀ ਨਿਕਲੀ ਜਾਂਦੀ ਆ ਮੱਝ ਦੀ ਧਾਰ। ਹਾਂ ਬਈ ਜਵਾਨਾ, ਕੱਢ ਲਈ ਧਾਰ? ਕੱਢੀ ਜਾਂਦੇ ਆ। ਆਹ ਇੱਕ ਟਾਈਮ ਪਾਤੀ। ਆਹ ਆਪਣੀ ਭੈਣ ਨੂੰ ਗਿਫਟ ਕਰਨੀ ਆ ਆਪਾਂ ਵੱਛੀ, 40420 ਦੀ ਆ ਇਹ। ਇਹ ਆਪਾਂ ਗਿਫਟ ਕਰ ਦੇਣੀ ਆ ਭੈਣ ਨੂੰ। ਇਹ ਆਪਣੀ ਆ ਵਿਚਾਲੜੀ ਗਾਂ ਦੀ ਆ। ਇਹ ਥੱਲੇ ਵੀ ਦੁੱਧ ਚੰਗਾ ਗਾ। ਤੇ ਆਹ ਵਿਚਾਰੀ ਜਮਾਂ ਨਹੀਂ ਹਿਲਦੀ, ਐਂ ਖੜੀ ਰਹਿੰਦੀ ਆ ਮਸ਼ੀਨ ਲਾਏ ਤੋਂ, ਕੋਈ ਇਹਨੂੰ ਦਿੱਕਤ ਨਹੀਂ। ਆਹ ਸਾਲੀ ਗਾਂ ਹਜੇ ਕਰਦੀ ਆ, ਇਹਨੇ ਦੁੱਧ ਬਹੁਤ ਵਧੀਆ ਦਿੱਤਾ ਗਾਂ ਨੇ, 33-34 ਕਿਲੋ। ਹੁਣ ਇਹ 5.5 ਮਹੀਨੇ ਦੀ ਗੱਭਣ ਆ, 12-13 ਕਿਲੋ ਦੁੱਧ ਹੁਣ ਵੀ ਹੈ ਥੱਲੇ। ਜਦੋਂ ਮੈਂ ਲਿਆਂਦੀ ਸੀ, 15, 16, 16-17 ਕਿਲੋ ਚੋ ਕੇ ਲੈ ਕੇ ਆਂਦੀ ਸੀ ਮੈਂ ਇਹ। ਬਹੁਤ ਚੰਗੀ ਬਰੀਡ ਦੀ ਗਾਂ ਗੀ ਇਹ। ਆਪਾਂ ਹੁਣ ਲਾਉਣੇ ਆ ਮਸ਼ੀਨ ਇਹਨੂੰ, ਚੋਇਆ ਗਿਆ ਦੁੱਧ। ਹਾਂਜੀ, ਗੋਹਾ ਗੂਹਾ ਸਿੱਟ ਕੇ ਤੇ ਮਸਾਂ ਕੰਮ ਨਿਬੇੜਿਆ। ਬਾਹਲਾ ਚਿੱਕੜ ਚੌਲਾ ਸੀਗਾ ਅੱਜ। ਤੇ ਕੱਪੜੇ ਕੁੱਪੜੇ ਚੇਂਜ ਕਰ ਲਏ, ਗੋਹਾ ਗੂਹਾ ਸਾਰਾ ਸਿੱਟਤਾ। ਬਸ ਇੱਧਰੋਂ ਆਹ ਵਾਲਾ ਰਹਿ ਗਿਆ, ਤੁਹਾਨੂੰ ਦਿਖਾਉਣੇ ਆ। ਆਹ ਸਾਰਾ ਸਾਫ਼ ਕਰਿਆ ਪਹਿਲਾਂ ਇੱਥੋਂ, ਸੱਤ ਅੱਠ ਬੱਠਲ ਗੋਹੇ ਦੇ ਬਣੇ। ਫਿਰ ਇੱਧਰੋਂ ਕੱਟੀਆਂ ਵਾਲਾ ਸਾਫ਼ ਕਰਿਆ, ਇਹਨਾਂ ਦਾ ਵੀ ਬਹੁਤ ਗੰਦ ਪਿਆ ਪਿਆ ਸੀ। ਆਹ ਦੇਖ, ਜਮਾਂ ਸਾਫ਼ ਕਰਤਾ। ਚਾਰ ਪੰਜ ਬੱਠਲ ਬਣ ਗਏ ਗੋਹੇ ਦੇ ਇੱਧਰੋਂ, ਚਾਰ ਪੰਜ ਹੀ ਉੱਧਰੋਂ ਬਣ ਗਏ ਪੱਕੇ ਥਾਂ ਤੋਂ। ਆਹ ਹੁਣ ਮਾਂਜਾ ਮਾਰੀ ਜਾਂਦੀ ਆ, ਇੰਨਾ ਕੁ ਰਹਿ ਗਿਆ। ਪਸ਼ੂਆਂ ਨੂੰ ਪਾਣੀ ਪੂਣੀ ਪਿਆ ਕੇ ਆਪਾਂ ਬੰਨ੍ਹਤਾ। ਤੇ ਆਹ ਛੋਰਿਆਂ ਨੂੰ ਵੀ ਦੁੱਧ ਪਿਆ ਤਾ ਇੱਧਰ। ਹਾਂ, ਹੋਰ ਭਾਲਦੇ ਹੋ ਦੁੱਧ? ਤੇ ਇੱਧਰ ਆਪਣੀ ਗਾਂ ਲੱਗ ਗਈ ਖਾਣ, ਜਿਹੜੀ ਬਿਮਾਰ ਸੀਗੀ, ਹੁਣ ਤਾਂ ਸਹੀ ਸਲਾਮਤ ਆ ਰੱਬ ਦੀ ਕਿਰਪਾ ਨਾਲ। ਚਲੋ ਪਰਮਾਤਮਾ ਤੋਂ ਬਣਾਈ ਰੱਖੇ ਕਿਰਪਾ। ਦੁੱਧ 11-12 ਕਿਲੋ ਸੀ ਇਹ ਥੱਲੇ, ਹੁਣ 8 7 8 ਦਿਨ 6 ਦਿਨ ਹੋ ਗਏ ਅੱਜ ਵਿਚਾਰੀ ਨੇ ਤਿੱਪ ਦੁੱਧ ਨਹੀਂ ਦਿੱਤਾ। ਸਾਨੂੰ ਤਾਂ ਐਂ ਸੀਗਾ ਵੀ ਚੱਲ ਵੀ ਆਪਦਾ ਸਹੀ ਹੋ ਜਾਏ ਦੁੱਧ ਦਾ ਤਾਂ ਕੋਈ ਦਿੱਕਤ ਨਹੀਂ, ਦੁੱਧ 'ਤੇ ਤਾਂ ਫੇਰ ਆ ਜੂਗੀ। ਦੁੱਧ ਦੇ ਥੱਲੇ ਸੀਗਾ ਹੁਣ 10 11 ਕਿਲੋ। ਚਲੋ ਕੋਈ ਨਾ, ਮਾਲਕ ਦੀ ਕਿਰਪਾ ਨਾਲ ਹੁਣ ਸਹੀ ਹੋ ਗਈ, ਖਾਣ ਲੱਗ ਗਈ, ਦੁੱਧ 'ਤੇ ਤਾਂ ਆ ਜੂਗੀ ਕੋਈ ਨਾ। ਤੇ ਰਾਣੋ, ਰਾਣੋ ਕੁਛ ਬੋਲਣਾ ਚਾਹੇਂਗੀ ਤੂੰ? ਹੈਂ, ਦੰਦੀਆਂ ਵੱਢੇਂਗੀ ਕੰਨ ਤੇ? ਹਾਂ, ਤੁਸੀਂ ਬੋਲ ਦੋ, ਬੋਲ ਦੋ, ਹੈਂ ਬੋਲ ਦੋ। ਪਸ਼ੂ ਖਾਈ ਜਾਂਦੇ ਇੱਧਰ ਆਪਣੀ ਸੰਨੀ। ਤੇ ਮੀਂਹ ਨਾਲ ਬਹੁਤ ਸਾਰੇ ਸਿਸਟਮ ਖਰਾਬ ਹੋ ਜਾਂਦਾ। ਉਹ ਦੇਖੋ ਕਿੰਨਾ ਚਿੱਕੜ ਹੋਇਆ ਵਾ, ਸਾਈਡ 'ਤੇ ਕਰਿਆ ਸਾਰਾ, ਤੇ ਬਹੁਤ ਜ਼ਿਆਦਾ ਸਿਸਟਮ ਖਰਾਬ ਹੋ ਜਾਂਦਾ ਮੀਂਹ ਨਾਲ। ਚਲੋ ਦੋਸਤੋ, ਅਗਲੀ ਅਪਡੇਟ ਫਿਰ ਦਿੰਨੇ ਆ। ਤੇ ਗੋਹਾ ਗੂਹਾ ਸਿੱਟਿਆ, ਹੁਣ ਵਿਹਲੇ ਹੋਏ ਆ ਮਸਾਂ। ਬਹੁਤ ਜ਼ਿਆਦਾ ਸਿਸਟਮ ਉਲਝਿਆ ਵਾ ਸੀ। ਪਹਿਲਾਂ ਤਾਂ ਐਂ ਸੀ ਵੀ ਕਿਵੇਂ ਚੱਕਾਂਗੇ ਗੋਹਾ। ਅੱਜ ਪੂਰੇ 11 ਬੱਠਲ ਹੋਏ ਆ ਗੋਹੇ ਦੇ। ਪਹਿਲਾਂ ਆਪਣੇ 6-7 ਬੱਠਲ ਹੀ ਹੁੰਦੇ ਆ ਗੋਹੇ ਦੇ, ਤੇ ਅੱਜ ਪੂਰੇ 11 ਬੱਠਲ ਹੋਏ ਆ। ਚਲੋ ਕੰਮ ਤਾਂ ਸਿਸਟਮ ਪਤਾ ਕੀ ਗੱਲ ਹੈ, ਇਹ ਤਾਂ ਆਪ ਨੂੰ ਕਰਨਾ ਪੈਂਦਾ। ਹਜੇ ਆਪਾਂ ਬੰਦਾ ਰੱਖਾਂਗੇ, ਉਹਨੇ ਕੀ ਕਰਨਾ ਹੈਗਾ। ਅਸੀਂ ਹੁਣ ਮੰਨ ਕੇ ਸਾਰਾ ਆਪ ਦਾ ਸਿਸਟਮ ਆਪ ਹੀ ਕਰਦੇ ਹਾਂ ਤੇ ਕੋਈ ਬੰਦਾ ਨਹੀਂ ਰੱਖਿਆ ਵਾ ਆਪਣਾ। ਤੇ ਹੁਣ ਸੋਚਦੇ ਹਾਂ ਵੀ ਇੱਕ ਅੱਧੀ ਮੱਝ ਲੈ ਕੇ ਆਉਣ ਦੀ। ਜੇ ਕਿਸੇ ਕੋਲੇ ਮੱਝ ਹੋਵੇ ਤਾਂ ਸਾਨੂੰ ਜ਼ਰੂਰ ਕਨੈਕਟ ਕਰਿਓ। ਤੇ ਸਿਸਟਮ ਆਪਣਾ। ਹਾਂ ਰਾਣੋ, ਹਾਂ ਵੀ ਚੁਟਕੀ, ਇਹਦਾ ਵੀ ਸਿੰਗ ਸਹੀ ਹੋ ਗਿਆ, ਪੋਪਲਾ ਲੈ ਗਿਆ ਸੀ ਸਿੰਗ ਦਾ ਚੁਟਕੀ ਦਾ। ਇੱਧਰਲਾ ਪੋਪਲਾ ਸੀਗਾ। ਹਾਂ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਬਾਹਲੀ ਸਿਆਣੀ ਆ ਮੇਰੀ ਪੁੱਤ।
ਮੇਰੇ ਕੋਲੇ ਨਹੀਂ ਆਉਂਦੀਆਂ। ਤੇਰੇ ਕੋਲ ਕਿਉਂ ਆਉਣਗੀਆਂ? ਮੇਰੇ ਕੋਲੇ ਆਉਣਗੀਆਂ।
ਹਾਂ,
ਚੁਟਕੀ, ਆ ਜਾ,
ਬੁਲਾਈ ਮਾੜਾ ਜਿਹਾ।
ਆ ਜਾ ਪਤਾ, ਆ ਜਾ, ਆ ਜਾ,
ਆਉਂਦੀਆਂ ਨੇ, ਤੇਰੇ ਕੋਲੇ ਵੀ ਨਹੀਂ ਆਉਂਦੀਆਂ।
ਉਰੇ ਆ, ਆ ਜਾ, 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 ਆ ਜਾ।
ਬਹੁਤ ਬੁਰਾ ਹਾਲ ਹੋਇਆ ਵਿਚਾਰੀ ਦਾ। ਆਹ ਦੇਖੋ, ਆਹ ਤਾਂ ਇੰਨਾ ਜ਼ਿਆਦਾ ਹੋ ਗਿਆ। ਆ ਗਈਆਂ ਇਹ, ਇੰਨੀਆਂ ਲੱਗੀਆਂ ਹੋਈਆਂ, ਰੋਟੀ ਪਾਉਂਦੀ ਆ ਨਾ, ਉਹਦਾ ਕਰਕੇ ਇਹਦੇ ਕੋਲੇ ਛੇਤੀ ਆ ਜਾਂਦੀਆਂ।
ਦਾ ਸਿੰਘ ਦਾ ਵੀ ਆਰਾਮ ਹੈ।
ਹਾਂ, ਆਰਾਮ ਆ ਗਿਆ। ਚਲੋ, ਜਿਹੜਾ ਬੰਦਾ ਜਾਨਵਰਾਂ ਨਾਲ ਤੇ ਉਹ ਤਅੱਲਕ ਰੱਖਦਾ, ਉਹਦੇ ਕੋਲ ਤਾਂ ਆਉਣਾ ਹੀ ਆ ਨਾ। ਹੁਣ ਇਹ ਰੋਟੀ ਰਾਟੀ ਪਾ ਦਿੰਦੀ ਆ। ਜਾਓ ਆ, ਬੜੀ ਸਿਆਣੀ ਆ ਚੁਟਕੀ ਸਾਡੀ। ਹਾਂ ਹਾਂ ਪੁੱਤ, ਲੋਟ ਹੋ ਗਈ। ਇੱਧਰ ਦੇਖੋ, ਇਹਦਾ ਬੁਰਾ ਹਾਲ ਹੋਇਆ ਬਾਈ ਸਿੰਗ ਦਾ। ਓਪਲਾ ਲਾ ਲਿਆ ਪਤਾ ਨਹੀਂ ਕਿਵੇਂ ਰਾਤ ਨੂੰ ਇਹਨਾਂ ਨੇ। ਆ ਖਾਈ ਜਾਂਦੀ ਆ ਦੂਜੀ ਪੱਠੇ। ਤੇ ਕੰਮ ਨਿਬੜ ਗਿਆ, ਫਿਨਿਸ਼। ਹੁਣ ਵਿਹਲੇ ਹੋ ਗਏ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰ ਦਿਆ ਕਰੋ। ਵਿੱਚ ਬੰਦੇ ਬਹੁਤ ਦੇਖਦੇ ਆ, ਮਿਹਨਤ ਵਾਲੀ ਗੱਲ ਹੀ ਆ। ਸਬਸਕ੍ਰਾਈਬਰ ਕਰ ਦਿਆ ਕਰੋ ਤੇ ਸਾਨੂੰ ਚੱਲ ਇੰਨੇ ਨਾਲ ਹੌਸਲਾ ਜਿਹਾ ਬਣ ਜਾਂਦਾ, ਬੰਦਾ ਬਲੌਗ ਬਣਾਉਣ ਜੋਗਾ ਜਿਹਾ ਹੋ ਜਾਂਦਾ। ਬੰਦੇ ਦੇਖਦੇ ਬਹੁਤ ਆ, ਪਰ ਸਬਸਕ੍ਰਾਈਬਰ ਬਹੁਤ ਘੱਟ ਕਰਦੇ ਆ। ਸਬਸਕ੍ਰਾਈਬਰ ਕਰ ਦਿਆ ਕਰੋ ਇਹ। ਧੰਨਵਾਦ ਤੁਹਾਡਾ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਦਾ ਧੰਨਵਾਦ ਜਿੰਨੇ ਦੇਖਦੇ ਆ। ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ, ਸਾਨੂੰ ਇੰਨਾ ਹੌਸਲਾ ਹੋ ਜਾਂਦਾ, ਅਸੀਂ ਬਲੌਗ ਬਣਾਉਣ ਦੇ ਕਾਬਲ ਜਿਹੇ ਹੋ ਜਾਂਦੇ ਹਾਂ। ਤੇ ਬਾਕੀ ਸਾਰਿਆਂ ਦਾ ਧੰਨਵਾਦ। ਬਾਏ ਬਾਏ, ਟਾਟਾ ਟਾਟਾ। ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਆਪਾਂ।